ਲਓ ਜੀ, ਹੁਣ ਲੋਕਾਂ ਵਾਸਤੇ ਘਰ ਬਣਾਉਣਾ ਪਿਆ ਹੋਰ ਵੀ ਮਹਿੰਗਾ, ਆ ਗਈ ਵੱਡੀ ਅਪਡੇਟ। ਸੂਬੇ ਭਰ ਦੇ ਵਿੱਚ ਘਰ ਬਣਾਉਣ ਵਾਲਿਆਂ ਨੂੰ ਹੁਣ ਆਪਣੀ ਜੇਬ ਥੋੜੀ ਹੋਰ ਢਿੱਲੀ ਕਰਨੀ ਪਵੇਗੀ। ਦੱਸ ਦਈਏ ਕਿ 3 ਮਹੀਨੇ ਪਹਿਲਾਂ ਮਿਲਣ ਵਾਲੀਆਂ ਇੱਟਾਂ ਦੇ ਰੇਟ ਦੇ ਵਿੱਚ ਇਜ਼ਾਫਾ ਹੋ ਚੁੱਕਿਆ। ਦੱਸ ਦਈਏ ਕਿ 6000 ਰੁਪਏ ਮਿਲਣ ਵਾਲੀ ਇੱਟ ਹੁਣ 8000 ਦੇ ਕਰੀਬ ਪਹੁੰਚ ਚੁੱਕੀ ਹੈ, ਜਿਸ ਦੀ ਮੁੱਖ ਵਜ੍ਹਾ ਬਾਰਿਸ਼ਾਂ ਤੇ GST ਦਰਾਂ ਦੇ ਵਿੱਚ ਵਾਧਾ ਗਿਆ। ਉਧਰ ਭੱਠਾ ਮਾਲਕ ਨੇ ਦੱਸਿਆ ਕਿ ਪਿਛਲੇ ਦਿਨੀ ਹੋਈਆਂ ਬਾਰਿਸ਼ਾਂ ਕਾਰਨ ਉਹਨਾਂ ਨੂੰ ਕਾਫੀ ਨੁਕਸਾਨ ਦਾ ਸਾਹਮਣਾ ਕਰਨਾ ਪਿਆ।
ਵੀ ਰੇਟ ਜਿਹੜੇ ਨੇ ਹੌਲੀ ਹੌਲੀ ਵਧ ਰਹੇ ਸੀ।
ਨਹੀਂ, ਰੇਟ ਤਾਂ ਦੇਖੋ ਕੁਛ ਤਾਂ ਸਾਡੇ ਇਹਨਾਂ ਦਿਨਾਂ 'ਚ ਇਨਕਰੀਜ਼ ਆਉਂਦੀ ਹੁੰਦੀ ਆ। ਜਦੋਂ ਭੱਠੇ ਬੰਦ ਹੋ ਜਾਂਦੇ ਨੇ ਉਸ ਟਾਈਮ ਦੇ ਦੌਰਾਨ ਸਾਡੇ ਰੇਟ ਦੀ ਇਨਕਰੀਜ਼ ਆਉਂਦੀ ਆਉਂਦੀ ਆ। ਦੇਖੋ, ਜੇ ਅਸੀਂ 6500 ਰੁਪਏ ਰੇਟ ਪਹਿਲਾਂ ਸੀਗਾ ਤਾਂ ਸਾਡੇ ਇੰਨਾ ਕੁ ਹੁੰਦਾ ਵੀ 7200, 7000, 7200 ਦੀ ਹੋ ਜਾਂਦਾ ਰੇਟ ਇਹ। ਤੇ ਐਤਕੀ ਥੋੜ੍ਹਾ ਜਿਹਾ ਰੇਟ ਤਦ ਵੱਧ ਗਿਆ ਕਿਉਂਕਿ ਮਈ ਦੇ ਵਿੱਚ ਜਿਹੜੀਆਂ ਮਤਲਬ ਅਨਪ੍ਰੈਡਿਕਟੇਬਲ ਬਾਰਿਸ਼ਾਂ ਹੋਈਆਂ ਵੈਸਟਰਨ ਡਿਸਟਰਬੈਂਸ ਨਾਲ, ਉਹਨਾਂ ਨੇ ਭੱਠੇ ਚੱਲਣ ਹੀ ਨਹੀਂ ਦਿੱਤੇ। ਤੇ ਤੁਹਾਨੂੰ ਇੱਥੇ ਇਹ ਵੀ ਮੈਂ ਦੱਸਣਾ ਚਾਹੁੰਦਾ ਵੀ ਜਦੋਂ ਸਾਡੀ ਕੱਚੀ ਇੱਟ ਬਾਹਰ ਭਿੱਜ ਜਾਂਦੀ ਆ, ਸਾਡੀ 12-14 ਕਿੱਲੇ 'ਚ ਐਵਰੇਜ ਪਥੇਰ ਹੁੰਦੀ ਆ, ਜੇ ਸਾਡੀ 5 ਲੱਖ ਕੱਚੀ ਇੱਟ ਭਿੱਜਦੀ ਆ ਤਾਂ ਸਾਨੂੰ 1200 ਰੁਪਏ ਥਾਊਜ਼ੈਂਡ ਦੇ ਹਿਸਾਬ ਨਾਲ ਤੁਸੀਂ ਦੇਖ ਲਓ ਲੇਬਰ ਕੋਸਟ ਮਤਲਬ ਸਾਨੂੰ 6-7 ਲੱਖ ਰੁਪਇਆ ਸਾਡਾ ਚਲਿਆ ਜਾਂਦਾ, ਜਿਹਦੇ ਕਰਕੇ ਸਾਨੂੰ ਬੜੇ ਵੱਡੇ ਲੋਸਸ ਹੋਏ, ਭੱਠੇ ਚੱਲੇ ਨਹੀਂ ਹੈਗੇ। ਤੇ ਅਸੀਂ ਤਾਂ ਕਹਿੰਦੇ ਆ ਵੀ ਵਪਾਰ ਚੱਲਦਾ ਰਹੇ, ਪਰ ਗੱਲ ਕੀ ਹੈ ਇਹਦੇ ਕਰਕੇ ਦੂਸਰੀ ਗੱਲ ਜਿਹੜਾ ਸਾਡਾ ਕੋਲਾ ਸੀਗਾ, ਸਰਕਾਰ ਨੇ ਪਹਿਲਾਂ ਸਾਡੇ ਜਿਹੜਾ ਕੋਲੇ ਦਾ ਆਉਂਦਾ ਸੀਗਾ US ਕੋਲ, ਉਹਦੇ 'ਤੇ 5% GST ਸੀਗਾ, ਜਿਹੜਾ ਹੁਣ 18% ਹੋ ਗਿਆ, ਜਿਹਦੀ ਸਾਨੂੰ ਕੋਈ ਇਨਪੁਟ ਨਹੀਂ ਮਿਲਦੀ। ਇੱਕ ਕੋਲੇ ਦਾ ਟਰਾਲਾ ਮਤਲਬ ਬੜਾ ਤੁਸੀਂ ਦੇਖ ਲਓ ਵੀ 1 ਲੱਖ ਰੁਪਇਆ ਰੇਟ ਵੱਧ ਗਿਆ ਉਹਦਾ। ਤੇ ਭੱਠਾ ਟਰੇਡ ਸਾਡੇ ਆਲ ਇੰਡੀਆ ਐਸੋਸੀਏਸ਼ਨ ਨੇ ਬੜੀ ਟਰਾਈ ਕੀਤੀ, ਫਾਈਨੈਂਸ ਮਿਨਿਸਟਰ ਨੂੰ ਮਿਲ ਕੇ ਰਿਕੁਐਸਟ ਕੀਤੀ ਵੀ ਸਾਨੂੰ ਇਨਪੁਟ ਦੇ ਦਿਓ, ਪਰ ਸਾਨੂੰ ਕੁਛ ਕੋਈ ਰਿਲੀਫ ਨਹੀਂ ਉੱਥੋਂ ਮਿਲਿਆ ਹੈਗਾ। ਤੇ ਨੈਕਸਟ ਰੀਜ਼ਨ ਇਹ ਆ ਵੀ ਮਾਈਨਿੰਗ ਪਾਲਿਸੀ, ਮਾਈਨਿੰਗ ਦੇ ਤਹਿਤ ਸਾਨੂੰ ਬੜੀ ਪ੍ਰੋਬਲਮਾਂ ਆਈਆਂ ਰੱਖੀਆਂ ਨਹੀਂ ਹੁਣ ਤੱਕ। ਸਾਨੂੰ ਤਾਂ ਇਸ ਤਰ੍ਹਾਂ ਲੱਗਦਾ ਸੀ ਵੀ ਸਾਡੇ ਭੱਠੇ ਹੁਣ ਚੱਲਣੇ ਹੀ ਨਹੀਂ ਹੈਗੇ, ਕਿਉਂਕਿ ਮਾਈਨਿੰਗ ਦੀ ਇੰਨੀ ਸਟ੍ਰਿਕਟਨੈਸ ਸੀਗੀ। ਪਰ ਹੁਣ ਮੌਜੂਦਾ ਸਰਕਾਰ ਨੇ ਚਲੋ ਸਾਡੇ ਜਿਹੜਾ 62,000 ਤੋਂ ਵਧਾ ਕੇ ਮਾਈਨਿੰਗ ਫੀਸ ਜਿਹੜੀ ਆ 2,18,000 ਰੁਪਏ ਕਰਤੀ, ਪਰ ਅਸੀਂ ਮਤਲਬ ਸਾਨੂੰ ਮਨ ਨੂੰ ਸ਼ਾਂਤੀ ਆ, ਅਸੀਂ ਆਪਦਾ ਵਪਾਰ ਤਾਂ ਆਰਾਮ ਨਾਲ ਕਰ ਸਕੀਏ। ਇਸ ਲਈ ਸਾਨੂੰ ਭਾਵੇਂ ਵਾਧਾ ਕਾਫੀ ਹੋ ਗਿਆ, ਪਰ ਫਿਰ ਵੀ ਅਸੀਂ ਇਸ ਗੱਲ ਤੋਂ ਖੁਸ਼ ਹਾਂ ਵੀ ਚਲੋ ਵਪਾਰ ਤਾਂ ਚੱਲਦਾ ਹੀ ਆ ਨਾ, ਤੇ ਕੋਈ ਸਾਨੂੰ ਟੈਨਸ਼ਨ ਨਹੀਂ, ਕੋਈ ਸਾਨੂੰ ਡਰ ਨਹੀਂ ਹੈਗਾ। ਪਹਿਲਾਂ ਸਾਨੂੰ ਕਾਫੀ ਪ੍ਰੋਬਲਮ ਸੀਗੀ। ਅਗਲਾ ਰੀਜ਼ਨ ਮੇਨ ਆ ਜਿਹੜੀ ਜ਼ਮੀਨ ਦੀਆਂ ਪ੍ਰਾਈਸਿਸ ਬਹੁਤ ਜ਼ਿਆਦਾ ਵੱਧ ਗਈਆਂ। ਕੋਈ ਫਾਰਮਰ ਨੇ ਤਾਂ ਅੱਗੇ ਸਾਨੂੰ ਲੱਖ ਸਵਾ ਲੱਖ ਰੁਪਏ ਪਰ ਫੁੱਟ ਪਰ ਕਿੱਲਾ ਮਿਲ ਜਾਂਦੀ ਸੀ, ਹੁਣ ਜਿਹੜਾ ਕਈ ਜਗ੍ਹਾ ਤੇ ਤਾਂ 4-4 4.5-4 ਲੱਖ ਰੁਪਏ ਫੁੱਟ ਹੋ ਗਿਆ। ਫੋਰ ਐਗਜ਼ਾਮਪਲ ਸਾਹਨੇਵਾਲ ਏਰੀਆ, ਚੰਡੀਗੜ੍ਹ ਰੋਡ ਹੋ ਗਈ, ਆਪਣੇ ਮੁੱਲਾਪੁਰ ਏਰੀਆ ਹੋ ਗਿਆ, ਮਤਲਬ 13-14 ਲੱਖ ਰੁਪਇਆ 3 ਫੁੱਟ ਮਿੱਟੀ ਦਾ ਇਹ ਰੇਟ ਹੋ ਗਿਆ, ਇਨਕਲੂਡਿੰਗ ਟਰਾਂਸਪੋਰਟੇਸ਼ਨ ਉਹ ਕਾਫੀ ਪੈ ਜਾਂਦੀ ਆ। ਮਤਲਬ ਇਹ ਪ੍ਰੋਜੈਕਟ ਦੇ ਉੱਤੇ ਇਨਵੈਸਟਮੈਂਟ ਬਹੁਤ ਜ਼ਿਆਦਾ ਵੱਧਦੀ ਜਾਂਦੀ ਆ, ਜਿਹਦੇ ਕਰਕੇ ਰੇਟ ਵਧਣੇ ਜ਼ਰੂਰੀ ਸੀਗੇ, ਕਿਉਂਕਿ ਤੁਸੀਂ ਆਪ ਜਾਣਦੇ ਹੋ ਜੇਕਰ ਇੰਨਾ ਪ੍ਰੋਫਿਟੇਬਲ ਬਿਜ਼ਨਸ ਹੁੰਦਾ ਤਾਂ ਇੰਨੇ ਭੱਠੇ ਬੰਦ ਨਹੀਂ ਸੀ ਹੁੰਦੇ। ਤੁਸੀਂ ਲੁਧਿਆਣੇ ਵਿੱਚ ਵੀ ਗੇੜਾ ਕੱਢੋ ਵੀ ਕਿੰਨੇ ਭੱਠੇ ਬੰਦ ਨੇ।
ਸਰ, ਇਨ ਫਿਊਚਰ ਲੱਗਦਾ ਕਿ ਜਿਹੜੇ ਪ੍ਰਾਈਸਿਸ ਹੈਗੇ ਨੇ ਹੋਰ ਵੱਧ ਸਕਦੇ ਨੇ ਜਾਂ ਫਿਰ ਘਟ ਸਕਦੇ ਨੇ, ਕੀ ਲੱਗਦਾ ਹੈ?
ਦੇਖੋ, ਇਹਦੇ ਇਸ ਜਿਹੜਾ ਤੁਸੀਂ ਕਹਿੰਦੇ ਹੋ ਪ੍ਰਾਈਸਸ ਵੱਧ ਸਕਦੇ ਨੇ, ਫੋਰ ਐਗਜ਼ਾਮਪਲ, ਇਹਦਾ ਵੀ ਮੈਂ ਤੁਹਾਨੂੰ ਜਵਾਬ ਦਿੰਦਾ।
ਜਾਂ ਸਟੇਬਲ ਰਹਿਣਗੇ?
ਹੁਣ ਫੋਰ ਐਗਜ਼ਾਮਪਲ ਮੇਰਾ ਭੱਠਾ ਇਹ ਮੇਰੇ ਅੱਜ ਮੇਰੀ ਘੱਟੋ ਘੱਟ 10 ਲੱਖ ਕੱਚੀ ਇੱਟ ਬਾਹਰ ਪਈ ਆ ਅੱਜ। ਹੁਣ ਇਹਦੇ ਤੇ ਕੋਈ ਹਫ਼ਤੇ 10 ਦਿਨ ਨੂੰ ਇੱਕਦਮ ਬਾਰਿਸ਼ ਆ ਜਾਂਦੀ ਆ ਤਾਂ ਮੇਰਾ 12 ਲੱਖ ਰੁਪਇਆ ਉੜ ਗਿਆ।
ਜੀ।
ਤੇ ਭੱਠਾ ਮੇਰਾ ਕਿਉਂਕਿ ਕੱਚੀ ਇੱਟ ਅਵੇਲੇਬਲ ਨਹੀਂ ਹੋਣੀ, ਅੱਗ ਸਾਨੂੰ ਬੰਦ ਕਰਨੀ ਪਊ। ਭੱਠਾ ਰੀਸਟਾਰਟ ਕਰਨ ਲਈ ਮਤਲਬ 10 ਲੱਖ ਰੁਪਏ ਤੋਂ ਉੱਤੇ ਦਾ ਖਰਚਾ ਪੈਂਦਾ।
ਜੀ।
ਤੁਸੀਂ ਦੇਖੋ, ਉਹ ਜਿਹੜੀ ਕਹਾਵਤ ਐਵੇਂ ਤਾਂ ਬਣੀ ਨਹੀਂ ਫਲਾਨੇ ਦਾ ਭੱਠਾ ਬੈਠ ਗਿਆ, ਉਹ ਪੁਰਾਣੀ ਕਹਾਵਤ ਐਵੇਂ ਤਾਂ ਨਹੀਂ ਬਣੀ ਹੋਈ।
ਜੀ।
ਨੈਕਸਟ ਗੱਲ ਇਹ ਆ ਵੀ ਦੇਖੋ, ਅਸੀਂ 40-40 ਲੱਖ ਰੁਪਏ ਲਾ ਕੇ ਹਾਈ ਡਰਾਫਟ ਭੱਠੇ ਕੀਤੇ, ਜਿਹਦੇ ਵਿੱਚ ਹੁਣ ਕੋਈ ਪੋਲੂਸ਼ਨ ਦੀ ਪ੍ਰੋਬਲਮ ਨਹੀਂ ਹੈਗੀ, ਗ੍ਰਾਈਂਡਡ ਕੋਲ ਪਾਉਂਦਾ। ਲੇਬਰ ਸਾਨੂੰ ਵੱਧ ਗਈ ਕਿਉਂਕਿ ਕੋਲ ਨੂੰ ਸਾਨੂੰ ਸਰਕਾਰ ਵੱਲੋਂ ਆਰਡਰ ਆ ਵੀ ਅਸੀਂ ਗ੍ਰਾਈਂਡ ਕਰਕੇ ਪਾਉਂਦੇ ਹਾਂ, ਜਿਹਦੇ ਕਰਕੇ ਸਾਨੂੰ 6-7 ਬੰਦੇ ਵੱਧ ਗਏ।
ਜੀ।
ਜਿਹੜੇ ਐਵਰੇਜ ਤਨਖਾਹ ਉਹਨਾਂ ਦੀ ਤੁਸੀਂ ਦੇਖ ਲਓ ਵੀ ਤੁਸੀਂ 18-19 ਹਜ਼ਾਰ ਰੁਪਇਆ ਤਨਖਾਹ, ਮਤਲਬ ਸਾਨੂੰ ਇਹ ਸਾਰੇ ਐਕਸਟਰਾ ਖਰਚੇ ਪੈ ਗਏ ਨੇ। ਪ੍ਰਾਈਸ। ਦੂਜੀ ਗੱਲ, ਫਾਰਮਰ ਦਾ ਜ਼ਮੀਨ ਦਾ ਠੇਕਾ ਜਿੱਥੇ ਅਸੀਂ ਪਥੇਰ ਕਰਦੇ ਹਾਂ, ਸਾਨੂੰ ਪਰ ਭੱਠਾ ਚਲੋ ਮਿਨੀਮਮ 10-12 ਕਿੱਲੇ ਚਾਹੀਦੇ ਨੇ। ਹੁਣ ਜੇ ਫਾਰਮਰ ਵੀ ਸਾਨੂੰ ਜ਼ਮੀਨ ਨਹੀਂ ਦਿੰਦੇ ਕਿਉਂਕਿ ਉਹਨਾਂ ਨੂੰ ਇਹ ਹੁੰਦਾ ਵੀ ਅਸੀਂ ਖੇਤੀ ਕਿਉਂਕਿ ਵਧੀਆ ਹੁਣ ਕਰਦੇ ਨੇ, ਤਿੰਨ ਫਸਲਾਂ ਜਿਹੜਾ ਫਾਰਮਰ ਕੱਢਦਾ, ਵੱਡੀਆਂ ਵੱਡੀਆਂ ਟਰੈਕਟਰ ਨੇ 10-10 15-15 ਲੱਖ ਦੇ, ਉਹ ਸਾਨੂੰ ਠੇਕੇ ਤੇ ਜ਼ਮੀਨ ਕਿਉਂ ਦਊਗਾ ਪਥੇਰ ਲਾਉਣ ਲਈ?
ਜੀ।
ਇਹ ਪ੍ਰੋਬਲਮਸ ਨੇ ਜਿਹੜੀਆਂ ਸਾਨੂੰ ਸਾਰੀਆਂ ਨੇ, ਜਿਨ੍ਹਾਂ ਕਰਕੇ ਅਸੀਂ ਬੜਾ ਇਸ ਗੱਲ ਦੇ ਉੱਤੇ ਰੇਟ ਤਾਂ ਵਧਣੇ ਹੀ ਵਧਣੇ ਨੇ, ਕਿਉਂਕਿ ਰੇਟ ਤਾਂ ਵੱਧਦੇ ਨੇ ਜਿਵੇਂ ਹੁਣ ਇਹ ਤਾਂ ਬਾਰਿਸ਼ ਤੇ ਡਿਪੈਂਡ ਕਰਦਾ। ਹੁਣ ਜੇ ਫੇਰ ਬਾਰਿਸ਼ ਕੋਈ ਆ ਜਾਂਦੀ ਆ, ਫੇਰ ਪ੍ਰੋਬਲਮ ਵੱਧ ਸਕਦੀ ਆ।
ਅਕਸਰ ਤੁਹਾਨੂੰ ਡੀਲਰ ਹੋਣ ਵਿਚਾਲੇ ਜਾਂ ਫਿਰ ਆਮ ਲੋਕ ਹੋਣ ਜਿਹੜੇ ਤੁਹਾਡੇ ਤੱਕ ਅਪਰੋਚ ਕਰਦੇ ਨੇ, ਇਹ ਉਲਾਂਭਾ ਦਿੰਦੇ ਹੋਣੇ ਵੀ ਥੋੜ੍ਹੇ ਜਿਹੇ ਸਮੇਂ 'ਚ ਰੇਟ ਵਧਾ ਦੇ, ਕੁਝ ਦਿੱਕਤ ਪਰੇਸ਼ਾਨੀ ਤਾਂ ਆਉਂਦੀ ਹੋਣੀ ਆ ਲੋਕਾਂ ਨੂੰ?
ਨਹੀਂ, ਸਾਨੂੰ ਕੋਈ ਉਲਾਂਭਾ ਨਹੀਂ ਦਿੰਦੇ, ਸਾਨੂੰ ਕੋਈ ਉਲਾਂਭਾ ਨਹੀਂ ਦਿੰਦੇ ਹੈਗੇ ਤੇ ਕੋਈ ਸਾਨੂੰ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ। ਉਹ ਆਪਦਾ ਉਸੇ ਤਰ੍ਹਾਂ ਹੀ ਆਪਦਾ ਮਾਰਜਨ ਰੱਖਦੇ ਨੇ, ਮਾਰਜਨ ਰੱਖ ਕੇ ਉਹ ਉਸ ਹਿਸਾਬ ਨਾਲ ਹੀ ਉਹ ਆਪਦਾ ਕੰਮ ਚਲਾ ਲੈਂਦੇ ਨੇ। ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਸਾਨੂੰ ਡੀਲਰਾਂ ਤੱਕ ਵੀ ਕੋਈ ਪ੍ਰੋਬਲਮ ਨਹੀਂ ਹੈਗੀ।
ਖੈਰ ਦੱਸ ਦਈਏ ਕਿ ਹੁਣ ਘਰ ਬਣਾਉਣਾ ਆਮ ਤੇ ਗਰੀਬ ਲੋਕਾਂ ਦੇ ਵੱਸ ਦੀ ਗੱਲ ਨਹੀਂ ਹੈ, ਕਿਉਂਕਿ ਲਗਾਤਾਰ ਮਹਿੰਗਾਈ ਲੋਕਾਂ ਦਾ ਲੱਕ ਤੋੜ ਰਹੀ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।